ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਉਹ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਹਰ ਸ਼ਹਿਰ ਦੇ ਵਿੱਚ ਜਿਹੜੇ ਵੱਧ ਚੜ ਕੇ ਪ੍ਰੋਗਰਾਮ ਨੇ, ਉਹ ਕੀਤੇ ਜਾ ਰਹੇ ਨੇ। ਤਾਂ ਅੱਜ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਇੱਕ ਪ੍ਰੋਗਰਾਮ ਮਲੇਰਕੋਟਲਾ ਦੇ ਵਿੱਚ ਰੱਖਿਆ ਹੋਇਆ ਸੀ। ਉੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਨਾ ਸੀ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਨੂੰ ਲੋਕਾਂ ਤੱਕ ਪਹੁੰਚਾਉਣਾ ਸੀ। ਪਰ ਡਾਕਟਰ ਬਲਵੀਰ ਸਿੰਘ ਜਿਹੜੇ ਕੈਬਨਿਟ ਮੰਤਰੀ ਨੇ, ਉਹ ਉਦੋਂ ਹੱਕੇ ਬੱਕੇ ਰਹਿ ਜਾਂਦੇ ਨੇ ਜਦੋਂ ਪ੍ਰੋਗਰਾਮ ਦੇ ਵਿੱਚ ਜਾਂ ਤਾਂ ਕੁਝ ਸਾਹਮਣੇ ਨਰਸਾਂ ਜਿਹੜੀਆਂ ਨੇ, ਕੁਝ ਡਾਕਟਰ ਨੇ, ਉਹ ਨਜ਼ਰ ਆਉਂਦੇ ਨੇ ਕੁਰਸੀਆਂ ਤੇ, ਜਾਂ ਫਿਰ ਜਿਹੜੇ ਪੱਤਰਕਾਰ ਪਹੁੰਚੇ ਸੀ ਉਹ ਨਜ਼ਰ ਆਉਂਦੇ ਨੇ। ਬਾਕੀ ਜਿਹੜੀਆਂ ਕੁਰਸੀਆਂ ਸੀ ਖਾਲੀ ਨਜ਼ਰ ਆਉਂਦੀਆਂ, ਜਿਸ ਤੋਂ ਬਾਅਦ ਜਿਹੜੇ ਮੰਤਰੀ ਸੀ ਉਹ ਹੱਕੇ ਬੱਕੇ ਰਹਿ ਚੁੱਕੇ। ਦੱਸ ਦਈਏ ਕਿ ਜਦੋਂ ਮੰਤਰੀ ਸਾਹਿਬ ਨੇ ਦੇਖਿਆ ਕਿ ਸਾਹਮਣੇ ਕੁਰਸੀਆਂ ਖਾਲੀ ਪਈਆਂ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਚਲੋ ਆਪਾਂ ਵਾਰਡਾਂ ਦਾ ਦੌਰਾ ਕਰਦੇ ਹਾਂ। ਦੱਸ ਦਈਏ ਕਿ ਡਾਕਟਰ ਬਲਵੀਰ ਸਿੰਘ, ਕੈਬਨਿਟ ਮੰਤਰੀ ਪੰਜਾਬ, ਅੱਜ ਮਲੇਰਕੋਟਲਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਵਿੱਚ ਮਲੇਰਕੋਟਲਾ ਸੀਐਮ ਦਫ਼ਤਰ ਦੇ ਨਜ਼ਦੀਕ ਜਿਹੜਾ ਉਹ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਜ਼ਿਆਦਾਤਰ ਮੁਲਾਜ਼ਮ ਅਤੇ ਪੱਤਰਕਾਰ ਨਜ਼ਰ ਆਏ ਅਤੇ ਬਾਕੀ ਕੁਰਸੀਆਂ ਖਾਲੀ ਦਿਖਾਈ ਦਿੱਤੀਆਂ। ਜਦੋਂ ਖਾਲੀ ਕੁਰਸੀਆਂ ਮੰਤਰੀ ਸਾਹਿਬ ਨੇ ਦੇਖੀਆਂ ਤਾਂ ਕਹਿੰਦੇ ਚਲੋ ਵਾਰਡ ਦੇ ਵਿੱਚ ਦੌਰਾ ਕਰਦੇ ਹਾਂ। ਤਾਂ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਰਹਿਣ ਲੱਗੀਆਂ ਨੇ। ਤਾਂ ਲਗਾਤਾਰ ਜਿਹੜੀ ਇਹ ਵੀਡੀਓ ਆ ਉਹ ਹੁਣ ਵਾਇਰਲ ਹੁੰਦੀ ਦਿਖਾਈ ਦੇ ਰਹੀ ਆ, ਕਿਉਂਕਿ ਮੰਤਰੀ ਸਾਹਿਬ ਸਾਹਮਣੇ ਬੈਠੇ ਨੇ, ਹੋਰ ਜਿਹੜੇ ਸੀਨੀਅਰ ਅਧਿਕਾਰੀ ਸੀ ਉਹ ਬੈਠੇ ਨੇ, ਪਰ ਕੁਰਸੀਆਂ ਖਾਲੀ ਪਈਆਂ ਨੇ। ਦੱਸ ਦਈਏ ਕਿ ਇਹ ਜਿਹੜੀ ਵੀਡੀਓ ਆ ਇਹ ਮਲੇਰਕੋਟਲਾ ਦੀ ਆ, ਜਿੱਥੇ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਵੱਧ ਚੜ੍ਹ ਕੇ ਹਿੱਸਾ ਜਿਹੜਾ ਮਿਲਣਾ ਸੀਗਾ, ਉੱਥੋਂ ਹੁੰਗਾਰਾ ਮਿਲਣਾ ਸੀ, ਪਰ ਮੰਤਰੀ ਸਾਹਿਬ ਨੂੰ ਬਰੰਗ ਚਿੱਠੀ ਵਾਂਗ ਜਿਹੜਾ ਬੇਰੰਗ ਖਾਲੀ ਹੱਥ ਜਿਹੜਾ ਵਾਪਸ ਆਉਣਾ ਪਿਆ, ਕਿਉਂਕਿ ਉੱਥੇ ਲੋਕ ਮੌਜੂਦ ਹੀ ਨਹੀਂ ਸੀ। ਪ੍ਰੋਗਰਾਮ ਰੱਖਿਆ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਹੋ ਰਹੇ ਨੇ, ਮੁੱਖ ਮੰਤਰੀ ਸਾਹਿਬ ਆਪ ਜਿਹੜੇ ਪ੍ਰੋਗਰਾਮ ਕਰਦੇ ਨਜ਼ਰ ਆ ਰਹੇ ਨੇ, ਪਰ ਉੱਥੇ ਉਹਨਾਂ ਦੇ ਮੰਤਰੀਆਂ ਦੇ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਇਕੱਠ ਆ ਉਹ ਬਿਲਕੁਲ ਘਟਣਾ ਸ਼ੁਰੂ ਹੋ ਗਿਆ। ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਹੁਣ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਡਾਕਟਰ ਬਲਵੀਰ ਸਿੰਘ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਨੇ, ਸਿਹਤ ਮੰਤਰੀ ਨੇ, ਉਹੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਨੂੰ ਵਧਾਉਣ ਦੇ ਲਈ ਜਿਹੜੇ ਮਲੇਰਕੋਟਲਾ ਪਹੁੰਚੇ ਸੀ, ਪਰ ਪਹੁੰਚਣ ਤੇ ਜਿਹੜਾ ਕੋਈ ਖਾਸ ਹੁੰਗਾਰਾ ਜਿਹੜਾ ਏ ਉਹ ਸਾਹਮਣੇ ਉਹ ਨਹੀਂ ਦੇਖਣ ਨੂੰ ਮਿਲਿਆ। ਕੁਰਸੀਆਂ ਖਾਲੀ ਮਿਲੀਆਂ। ਸਾਹਮਣੇ ਕੁਰਸੀਆਂ ਤੇ ਜਾਂ ਤਾਂ ਮੁਲਾਜ਼ਮ ਬੈਠੇ ਸੀ, ਡਾਕਟਰ ਬੈਠੇ ਸੀ, ਜਾਂ ਫਿਰ ਖਾਲੀ ਕੁਰਸੀਆਂ ਤੇ ਸਾਡਾ ਪੱਤਰਕਾਰ ਭਾਈਚਾਰਾ ਬੈਠਾ ਸੀ, ਜਿਨ੍ਹਾਂ ਨੇ ਉਹ ਕੁਰਸੀਆਂ ਜ਼ਰੂਰ ਭਰੀਆਂ ਨੇ, ਪਰ ਬਾਕੀ ਕੁਰਸੀਆਂ ਜਿਹੜੀਆਂ ਉਹ ਖਾਲੀ ਦਿਖਾਈ ਦਿੱਤੀਆਂ। ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਸਾਹਮਣੇ ਕੈਬਨਿਟ ਮੰਤਰੀ ਬੈਠੇ ਨੇ, ਸਿਹਤ ਮੰਤਰੀ ਬੈਠੇ ਨੇ, ਨਾਲ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਕੁਝ ਸੀਨੀਅਰ ਆਗੂ ਬੈਠੇ ਨੇ, ਪਰ ਕੁਰਸੀਆਂ ਸਾਹਮਣੇ ਖਾਲੀ ਪਈਆਂ ਨੇ। ਜਦੋਂ ਖਾਲੀ ਪਈਆਂ ਕੁਰਸੀਆਂ ਮੰਤਰੀ ਸਾਹਿਬ ਦੇਖਦੇ ਆ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਚਲੋ ਆਪਾਂ ਹੁਣ ਵਾਰਡਾਂ ਦਾ ਦੌਰਾ ਕਰਦੇ ਹਾਂ, ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੀ ਦੁੱਖ ਤਕਲੀਫਾਂ ਪੁੱਛਦੇ ਹਾਂ, ਪਰ ਅੰਦਰੋਂ ਜ਼ਰੂਰ ਉਹ ਦੁਖੀ ਜ਼ਰੂਰ ਹੋਏ ਹੋਣਗੇ ਕਿ ਇੱਕ ਕੈਬਨਿਟ ਮੰਤਰੀ ਦਾ ਪ੍ਰੋਗਰਾਮ ਰੱਖਿਆ ਜਾਵੇ, ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਨੂੰ ਸਾਂਝਾ ਕੀਤਾ ਜਾਵੇ, ਪਰ ਉੱਥੇ ਇਕੱਠ ਜਿਹੜਾ ਉਹ ਬਿਲਕੁਲ ਨਾ ਹੋਵੇ, ਕੁਰਸੀਆਂ ਜਿਹੜੀਆਂ ਖਾਲੀ ਪਈਆਂ ਹੋਣ, ਤਾਂ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਜ਼ਰੂਰ ਵੱਡੀ ਗੱਲ ਹੈ ਕਿ ਇੱਕ ਕੈਬਨਿਟ ਮੰਤਰੀ ਦੇ ਲਈ ਜਿਹੜੀਆਂ ਕੁਰਸੀਆਂ ਸੀ ਉਹ ਖਾਲੀ ਨਜ਼ਰ ਆਈਆਂ ਨੇ।